ਹਾਂਜੀ ਦੋਸਤੋ, ਕਿਵੇਂ ਹੋ ਸਾਰੇ? Khabar Nama ਚੈਨਲ ਉੱਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਭਾਨੇ ਸਿੱਧੂ ਦਾ ਮੁੱਦਾ ਪਿਛਲੇ ਇੱਕ ਦੋ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਵਿੱਚ ਚੱਲ ਰਿਹਾ ਹੈ। ਉੱਥੇ ਹੀ ਈਸਾਈ ਭਾਈਚਾਰੇ ਵੱਲੋਂ ਭਾਨੇ ਦੇ ਗਲਤ ਬਿਆਨ ਦੇ ਦੇਣ ਤੇ ਉਸ ਦਾ ਪੁਤਲਾ ਵੀ ਫੂਕਿਆ ਜਾਂਦਾ ਹੈ। ਕਈ ਈਸਾਈ ਧਰਮ ਦੇ ਲੋਕ ਸੜਕਾਂ ਤੇ ਵੀ ਭਾਨੇ ਦੇ ਖਿਲਾਫ ਪ੍ਰਦਰਸ਼ਨ ਕਰਨ ਉਤਰੇ ਸੀ। ਉੱਥੇ ਹੀ ਇਸ ਮੁੱਦੇ ਨੇ ਇੱਕ ਨਵਾਂ ਹੀ ਮੋੜ ਲੈ ਲਿਆ ਹੈ, ਜੋ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਨਾਲ ਜੁੜ ਗਿਆ ਹੈ। ਗੱਲ ਇਸ ਤਰ੍ਹਾਂ ਹੈ ਕਿ ਜਦੋਂ ਭਾਨੇ ਦਾ ਪੁਤਲਾ ਸਾੜਿਆ ਜਾਂਦਾ ਹੈ ਤਾਂ ਨਾਲ ਹੀ ਮਾਤਾ ਚਰਨ ਕੌਰ ਜੀ ਦਾ ਪੁਤਲਾ ਵੀ ਸਾੜ ਦਿੱਤਾ ਜਾਂਦਾ ਹੈ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਮਾਤਾ ਦਾ ਇਸ ਮਾਮਲੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ। ਜਦੋਂ ਈਸਾਈ ਭਾਈਚਾਰੇ ਤੋਂ ਇਹ ਸਵਾਲ ਪੁੱਛਿਆ ਗਿਆ ਕਿ ਤੁਸੀਂ ਇਹ ਕਿਉਂ ਕੀਤਾ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਤੋਂ ਗਲਤੀ ਹੋ ਗਈ ਹੈ, ਅਸੀਂ ਭਾਨੇ ਸਿੱਧੂ ਦੀ ਮਾਤਾ ਸਮਝ ਕੇ ਇਸ ਦਾ ਪੁਤਲਾ ਭੁਲੇਖੇ ਨਾਲ ਸਾੜ ਦਿੱਤਾ ਤੇ ਇਹ ਸਭ ਕੁਝ ਸ਼ਰਾਰਤੀ ਬੱਚਿਆਂ ਵੱਲੋਂ ਜਾਣਬੁੱਝ ਕੇ ਕੀਤਾ ਗਿਆ ਹੈ। ਅਸੀਂ ਇਸ ਗੱਲ ਲਈ ਗਲਤੀ ਮੰਨਦੇ ਹਾਂ। ਆਓ ਤੁਹਾਨੂੰ ਉਹ ਵੀਡੀਓ ਵੀ ਦਿਖਾ ਦਿੰਦੇ ਹਾਂ।
Charnkaur ਜੀ ਦਾ ਕਿਸੇ ਨੇ ਪੁਤਲਾ ਨਹੀਂ ਫੂਕਿਆ। ਇਹ ਕੁਝ ਬੱਚਿਆਂ ਨੇ ਇਹ ਜਿਹੜਾ ਕੰਮ ਕੀਤਾ ਵਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਮਾਤਾ ਚਰਨ ਕੌਰ ਦਾ ਪੁਤਲਾ, ਉਹ ਜਿਹੜਾ ਫੋਟੋ ਜਿਹੜੀ ਉਹ ਲਾਹ ਲਈ ਗਈ ਹੈ, ਫੋਟੋ ਕੋਲ ਹੀ ਆ, ਮਿਸਟੇਕ ਹੋ ਗਈ ਆ, ਉਹਦੇ ਲਈ ਮੈਂ ਮਾਫੀ ਵੀ ਮੰਗਦਾ।
ਹੁਣ ਤੁਸੀਂ ਇਹ ਵੀਡੀਓ ਦੇਖ ਹੀ ਲਈ ਹੋਣੀ ਕਿ ਕਿੱਦਾਂ ਹੁਣ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਤੋਂ ਡਰਦੇ ਹੋਏ ਉਹਨਾਂ ਨੇ ਮਾਫੀ ਵੀ ਮੰਗ ਲਈ ਹੈ। ਤੁਸੀਂ ਇਹ ਸਭ ਜਾਣਦੇ ਹੋ ਕਿ ਸਿੱਧੂ ਦੇ ਚਲੇ ਜਾਣ ਤੋਂ ਬਾਅਦ ਮਾਤਾ ਚਰਨ ਕੌਰ ਤੇ ਕੀ ਬੀਤ ਰਹੀ ਹੈ। ਇਹਨਾਂ ਲੋਕਾਂ ਦੁਆਰਾ ਫਿਰ ਵੀ ਉਹਨਾਂ ਨੂੰ ਜਾਣਬੁੱਝ ਕੇ ਤੰਗ ਕੀਤਾ ਜਾ ਰਿਹਾ ਹੈ, ਜਦ ਕਿ ਉਹਨਾਂ ਦਾ ਇਕੱਲੇ Punjab ਵਿੱਚ ਹੀ ਨਹੀਂ, ਸਾਰੀ ਦੁਨੀਆ ਅੱਗੇ ਬਹੁਤ ਵੱਡਾ ਰੁਤਬਾ ਹੈ ਤੇ ਸਾਰੇ ਹੀ ਲੋਕ ਕਿੰਨਾ ਜ਼ਿਆਦਾ ਉਹਨਾਂ ਨੂੰ ਪਿਆਰ ਵੀ ਕਰਦੇ ਨੇ। ਹੁਣ ਤੁਸੀਂ ਇਸ ਬਾਰੇ ਆਪਣੇ ਵਿਚਾਰ ਥੱਲੇ ਕਮੈਂਟਾਂ ਵਿੱਚ ਜ਼ਰੂਰ ਦੇ ਕੇ ਜਾਇਓ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ, ਤਾਂ ਕਿ ਜੋ ਲੋਕ ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ ਜੀ ਨੂੰ ਸਵਾਲ ਕਰ ਰਹੇ ਹਨ ਕਿ ਤੁਹਾਡਾ ਪੁਤਲਾ ਕਿਉਂ ਸਾੜਿਆ ਗਿਆ ਹੈ, ਕੀ ਤੁਹਾਡਾ ਕੋਈ ਕਸੂਰ ਸੀ, ਉਹਨਾਂ ਤੱਕ ਇਹ ਸਹੀ ਖਬਰ ਜ਼ਰੂਰ ਪਹੁੰਚਾ ਦੇਣਾ ਕਿ ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਧੰਨਵਾਦ।